ਵੱਡੀ ਖੁਸ਼ੀ ਦੀ ਖਬਰ, MSP ਤੋਂ ਵੀ ਵੱਧ ਰੇਟ ਤੇ ਖਰੀਦੀ ਜਾ ਰਹੀ ਆ ਕਿਸਾਨਾਂ ਦੀ ਫਸਲ, ਜਿਸ ਨੂੰ ਦੇਖ ਕੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਤੇ ਮੰਡੀਆਂ ਦੇ ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ, ਮੰਡੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਕਿਸਾਨ ਕਹਿ ਰਹੇ ਨੇ ਪ੍ਰਬੰਧ ਪੁਖਤਾ ਨੇ, ਹਰ ਕਿਸੇ ਚੀਜ਼ ਦਾ ਬੰਦੋਬਸਤ ਹੈ, ਬਾਥਰੂਮ ਤੱਕ ਕਹਿੰਦੇ ਬਿਲਕੁਲ ਸਾਫ਼ ਪਏ ਨੇ। ਤਾਂ ਫਸਲਾਂ ਦੀ ਜੇ ਗੱਲ ਕੀਤੀ ਜਾਵੇ, ਕਹਿੰਦੇ MSP ਤੋਂ 5 ਰੁਪਏ ਵੱਧ ਰੇਟ ਤੇ ਖਰੀਦੀ ਜਾ ਰਹੀ ਹੈ ਸਾਡੀ ਫਸਲ। ਤਾਂ ਸੰਗਰੂਰ ਦੀਆਂ ਮੰਡੀਆਂ ਦੀ ਗੱਲ ਕੀਤੀ ਜਾ ਰਹੀ ਹੈ, ਸੰਗਰੂਰ ਦੀ ਮੰਡੀਆਂ ਦੇ ਵਿੱਚ ਪਹੁੰਚੇ ਕਿਸਾਨ ਸਰਕਾਰ ਦੇ ਇਹਨਾਂ ਪ੍ਰਬੰਧਾਂ ਅਤੇ ਖਰੀਦ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇੱਕ ਵਾਰ ਤੁਹਾਨੂੰ ਅੰਨਦਾਤਾ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਫਸਲ ਸਾਨੂੰ ਜੀ 3 ਦਿਨ ਹੋ ਗਏ ਆਇਆਂ ਨੂੰ। ਫਸਲ ਤਾਂ ਵਿਕੀ ਵਰਗੀ ਹੀ ਹੁੰਦੀ ਆ, ਜਦੋਂ ਸਾਫ ਸਫਾਈਆ ਹੋ ਗਿਆ ਨਾਲ ਦੀ ਨਾਲ ਭਰੀ ਜਾਂਦੀ ਆ। ਲੇਬਰ ਦੀ ਤੰਗੀ ਆ ਗਈ, ਲੇਬਰ ਘੱਟ ਆ, ਸਾਫ ਨਹੀਂ ਹੋ ਰਹੀ ਕਣਕ, ਸਫਾਈ ਬਿਨਾਂ ਭਰਦੇ ਹੈ ਨਹੀਂ, ਪ੍ਰਾਈਵੇਟ ਹੀ ਵਿਕ ਰਹੀ ਆ। ਹਾਂ।
ਓਕੇ, ਕਿੰਨੇ ਕੀ MSP ਤੋਂ ਜ਼ਿਆਦਾ ਵਿਕੀ ਹੈ ਜਾਂ?
MFC ਤੋਂ SP ਤੋਂ ਜ਼ਿਆਦੇ ਆ ਜੀ 5 ਰੁਪਏ।
ਅੱਛਾ, ਜੇਕਰ ਸਹੂਲਤਾਂ ਦੀ ਗੱਲ ਕੀਤੀ ਜਾਵੇ, ਕੀ ਕੋਈ ਸਹੂਲਤਾਂ ਮਿਲ ਰਹੀਆਂ ਨੇ ਜਾਂ ਕਿ?
ਹਾਂ, ਤੁਹਾਨੂੰ 5। ਸਹੂਲਤ ਉਹ ਤਾਂ ਕਾਹਦੀ ਮਿਲਦੀ ਆ ਜੀ, ਪਾਣੀ ਪੂਣੀ ਸਹੀ ਹੈਗਾ ਗਾ, ਲੈਟਰਾਂ ਬਾਕੀ ਆਪਣਾ ਸਾਫ ਆ, ਸਾਰਾ ਕੁਝ ਠੀਕ ਹੈਗਾ।
ਹਾਂ ਹਾਂ।
ਹਾਂ, ਅੱਗੇ ਨਾਲੋਂ ਵਧੀਆ ਹੈਗਾ ਜਾਨੀ।
ਤੇ ਝਾੜ ਦੀ ਗੱਲ ਕਰ, ਮੌਸਮ ਵੀ ਕਾਫੀ ਹੋ ਰਿਹਾ ਹੈਗਾ, ਝਾੜ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਰਿਹਾ ਝਾੜ?
ਝਾੜ ਅੱਗੇ ਨਾਲੋਂ ਵੱਧ ਰਿਹਾ ਜੀ ਥੋੜ੍ਹਾ। ਉਹ ਜੀ ਤੂੜੀ ਗਈ ਸਾਡੀ, ਅਸੀਂ ਤਾਂ ਉੱਥੇ ਹੀ ਨੁਕਸਾਨ ਚ ਹੁਣ ਨਹੀਂ, ਤੂੜੀ ਨਹੀਂ ਐਤਕੀ ਕੋਈ ਪੁੱਛ ਰਿਹਾ,
ਅੱਛਾ ਅੱਛਾ, ਤੂੜੀ ਕੀ ਵਿਕ ਨਹੀਂ ਰਹੀ ਜਾਂ ਕੀ ਹੈ?
ਵਿਕ ਹੀ ਨਹੀਂ ਰਹੀ, ਅੱਗ ਹੀ ਲੱਗਣੀ ਆ ਤੂੜੀ ਬਣਾਉਣੀ।
ਅੱਛਾ ਅੱਛਾ, ਕਾਰਨ ਕੀ ਹੈ ਤੂੜੀ ਨਾ ਵਿਕਣ ਦਾ?
ਕਾਰਨ ਤਾਂ ਇੱਕ ਤਾਂ ਇਹ ਗੰਢਾਂ ਬੰਨ੍ਹਣ ਲੱਗ ਗਏ ਜਿਹੜੀਆਂ ਪਰਾਲੀ ਦੀਆਂ, ਇਹਦੇ ਕਰਕੇ ਫਰਕ ਪਿਆ ਜੀ।
ਅੱਛਾ,
ਇਹ ਮੱਚਣ ਨੂੰ ਇਹ ਜਾਣ ਲੱਗ ਗਈਆਂ ਨਾ ਫੈਕਟਰੀਆਂ ਦੇ ਵਿੱਚ, ਇਹ ਮੱਚਣ ਲੱਗ ਗਈ। ਤੇ ਬਾਕੀ ਅਚਾਰ ਪਾਉਣ ਲੱਗ ਗਏ ਅਸੀਂ ਜ਼ਿਮੀਂਦਾਰ, ਜਿਹੜੀ ਤੂੜੀ ਪਸ਼ੂਆਂ ਨੂੰ ਪਾਉਣੀ ਸੀਗੀ ਉੱਥੇ ਅਚਾਰ ਪੈਣ ਲੱਗ ਗਿਆ, ਉਹਦੇ ਨਾਲ ਫਰਕ ਪੈ ਗਿਆ। ਅਚਾਰ ਦੀਆਂ ਫੈਕਟਰੀਆਂ ਸਾਡੇ ਲਵੇ ਕਈ ਲੱਗ ਗਈਆਂ, 6-7 ਫੈਕਟਰੀਆਂ ਉਰੇ ਸੰਗਰੂਰ ਦੇ ਆਲੇ ਦੁਆਲੇ ਲੱਗ ਗਈਆਂ, ਉਹਦੇ ਕਰਕੇ ਫਰਕ ਪੈ ਗਿਆ।
ਨਿਰਮਲ ਸਿੰਘ।
ਇਹ ਤੁਸੀਂ ਕਿਹੜੇ ਪਿੰਡੋਂ ਆਏ ਹੋ?
ਹਲੇਸਾਂ ਤੋਂ ਜੀ।
ਫਸਲ ਦੀ ਗੱਲ ਕੀਤੀ ਕਦੋਂ ਕੁ ਲੈ ਕੇ ਆਏ ਸੀ, ਕੀ ਵਿਕ ਗਈ ਜਾਂ ਕੀ ਹੈ?
ਕੱਲ੍ਹ ਸ਼ਾਮ ਨੂੰ ਲੈ ਕੇ ਆਏ ਸੀਗੇ ਜੀ, ਹਾਲੇ ਤਾਂ ਐਵੇਂ ਹੀ ਪਈ ਹੈ ਜੀ। ਹਾਂ ਨਾ ਜੀ, ਹਲੇ।
ਅੱਛਾ, ਕੋਈ ਆਇਆ ਨਹੀਂ ਖਰੀਦਣ? ਕੀ ਕਹਿੰਦੇ ਨੇਗੇ?
ਹਲੇ ਉਹ ਝਾੜ ਲੱਗੂਗਾ ਜੀ, ਫਿਰ ਉਸ ਤੋਂ ਬਾਅਦ ਵਿਕੂਗੀ ਜੀ।
ਅੱਛਾ,
ਹਾਂ ਜੀ, ਲੇਬਰ ਦੀ ਸਮੱਸਿਆ ਕਰਕੇ ਹੈ ਜੀ।
ਲੇਬਰ ਸਮੱਸਿਆ ਕਰਕੇ ਨਹੀਂ ਤੇ ਉਹਦਾ ਪੀਣ ਵਾਲੇ ਪਾਣੀ ਵਗੈਰਾ ਦੇ।
ਹਾਂਜੀ ਹਾਂਜੀ।
ਫਸਲ ਸਾਨੂੰ ਜੀ 3 ਦਿਨ ਹੋ ਗਏ ਆਇਆਂ ਨੂੰ। ਫਸਲ ਤਾਂ ਵਿਕੀ ਵਰਗੀ ਹੀ ਹੁੰਦੀ ਆ, ਜਦੋਂ ਸਾਫ ਸਫਾਈਆ ਹੋ ਗਿਆ ਨਾਲ ਦੀ ਨਾਲ ਭਰੀ ਜਾਂਦੀ ਆ।
ਹੂੰ ਹੂੰ ਹੂੰ।
ਲੇਬਰ ਦੀ ਤੰਗੀ ਆ ਗਈ, ਲੇਬਰ ਘੱਟ ਆ, ਸਾਫ ਨਹੀਂ ਹੋ ਰਹੀ ਕਣਕ, ਸਫਾਈ ਬਿਨਾਂ ਭਰਦੇ ਹੈ ਨਹੀਂ, ਪ੍ਰਾਈਵੇਟ ਹੀ ਵਿਕ ਰਹੀ ਆ।
ਅੱਛਾ। ਹੂੰ ਹੂੰ।
ਹਾਂ,
ਓਕੇ, ਕਿੰਨੇ ਕੀ MSP ਤੋਂ ਜ਼ਿਆਦਾ ਵਿਕੀ ਹੈ ਜਾਂ?
MFC ਤੋਂ SP ਤੋਂ ਜ਼ਿਆਦੇ ਆ ਜੀ 5 ਰੁਪਏ।
ਅੱਛਾ, ਜੇਕਰ ਸਹੂਲਤਾਂ ਦੀ ਗੱਲ ਕੀਤੀ ਜਾਵੇ, ਕੀ ਕੋਈ ਸਹੂਲਤਾਂ ਮਿਲ ਰਹੀਆਂ ਨੇ ਜਾਂ ਕਿ?
ਹਾਂ, ਤੁਹਾਨੂੰ 5। ਸਹੂਲਤ ਉਹ ਤਾਂ ਕਾਹਦੀ ਮਿਲਦੀ ਆ ਜੀ, ਪਾਣੀ ਪੂਣੀ ਸਹੀ ਹੈਗਾ ਗਾ, ਲੈਟਰਾਂ ਬਾਕੀ ਆਪਣਾ ਸਾਫ ਆ, ਸਾਰਾ ਕੁਝ ਠੀਕ ਹੈਗਾ।
ਹਾਂ ਹਾਂ।
ਹਾਂ।
ਤੇ ਝਾੜ ਦੀ ਗੱਲ ਮੌਸਮ ਵੀ ਕਾਫੀ ਹੋ ਰਿਹਾ ਹੈਗਾ, ਝਾੜ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਰਿਹਾ ਝਾੜ?
ਅੱਗੇ ਨਾਲੋਂ ਵਧੀਆ ਹੈਗਾ ਜਾਨੀ। ਝਾੜ ਅੱਗੇ ਨਾਲੋਂ ਵੱਧ ਰਿਹਾ ਜੀ ਥੋੜ੍ਹਾ। ਉਹ ਜੀ ਤੂੜੀ ਗਈ ਸਾਡੀ, ਅਸੀਂ ਤਾਂ ਉੱਥੇ ਹੀ ਨੁਕਸਾਨ ਚਾਹੁੰ ਨਹੀਂ, ਤੂੜੀ ਨਹੀਂ ਐਤਕੀ ਕੋਈ ਪੁੱਛ ਰਿਹਾ,
ਅੱਛਾ, ਤੂੜੀ ਕੀ ਵਿਕ ਨਹੀਂ ਰਹੀ ਹੈ ਕੀ ਹੈ?
ਵਿਕ ਹੀ ਨਹੀਂ ਰਹੀ, ਅੱਗ ਹੀ ਲੱਗਣੀ ਆ ਤੂੜੀ ਬਣਾਉਣੀ।
ਅੱਛਾ, ਕਾਰਨ ਕੀ ਹੈ ਤੂੜੀ ਨਾ ਵਿਕਣ ਦਾ?
ਕਾਰਨ ਤਾਂ ਇੱਕ ਤਾਂ ਇਹ ਗੰਢਾਂ ਬੰਨ੍ਹਣ ਲੱਗ ਗਏ ਜਿਹੜੀਆਂ ਪਰਾਲੀ ਦੀਆਂ, ਇਹਦੇ ਕਰਕੇ ਫਰਕ ਪਿਆ ਜੀ।
ਅੱਛਾ,
ਇਹ ਮੱਚਣ ਨੂੰ ਇਹ ਜਾਣ ਲੱਗ ਗਈਆਂ ਨਾ ਫੈਕਟਰੀਆਂ ਦੇ ਵਿੱਚ, ਇਹ ਮੱਚਣ ਲੱਗ ਗਈ। ਤੇ ਬਾਕੀ ਅਚਾਰ ਪਾਉਣ ਲੱਗ ਗਏ ਅਸੀਂ ਜ਼ਿਮੀਂਦਾਰ, ਜਿਹੜੀ ਤੂੜੀ ਪਸ਼ੂਆਂ ਨੂੰ ਪਾਉਣੀ ਸੀਗੀ ਉੱਥੇ ਅਚਾਰ ਪੈਣ ਲੱਗ ਗਿਆ, ਉਹਦੇ ਨਾਲ ਫਰਕ ਪੈ ਗਿਆ। ਅਚਾਰ ਦੀਆਂ ਫੈਕਟਰੀਆਂ ਸਾਡੇ ਲਵੇ ਕਈ ਲੱਗ ਗਈਆਂ, 6-7 ਫੈਕਟਰੀਆਂ ਉਰੇ ਸੰਗਰੂਰ ਦੇ ਆਲੇ ਦੁਆਲੇ ਲੱਗ ਗਈਆਂ, ਉਹਦੇ ਕਰਕੇ ਫਰਕ ਪੈ ਗਿਆ।
ਸਿੰਘ।
ਇਹ ਤੁਸੀਂ ਕਿਹੜੇ ਪਿੰਡੋਂ ਆਏ ਹੋ?
ਹਲੇਸਾਂ ਤੋਂ ਜੀ।
ਫਸਲ ਦੀ ਗੱਲ ਕੀਤੀ, ਕਦੋਂ ਕੁ ਲੈ ਕੇ ਆਏ ਸੀ, ਕੀ ਵਿਕ ਗਈ ਜਾਂ ਕੀ ਹੈ?
ਕੱਲ੍ਹ ਸ਼ਾਮ ਨੂੰ ਲੈ ਕੇ ਆਏ ਸੀਗੇ ਜੀ, ਹਾਲੇ ਤਾਂ ਐਵੇਂ ਹੀ ਪਈ ਹੈ ਜੀ। ਹਾਂ ਨਾ ਜੀ, ਹਲੇ।
ਅੱਛਾ, ਕੋਈ ਆਇਆ ਨਹੀਂ ਖਰੀਦਣ? ਕੀ ਕਹਿੰਦੇ ਨੇਗੇ?
ਹਲੇ ਉਹ ਝਾੜ ਲੱਗੂਗਾ ਜੀ, ਫਿਰ ਉਸ ਤੋਂ ਬਾਅਦ ਵਿਕੂਗੀ ਜੀ।
ਅੱਛਾ,
ਹਾਂ ਜੀ, ਲੇਬਰ ਦੀ ਸਮੱਸਿਆ ਕਰਕੇ ਹੈ ਜੀ।
ਲੇਬਰ ਸਮੱਸਿਆ ਕਰਕੇ ਨਹੀਂ।
ਹਾਂਜੀ ਹਾਂਜੀ।
ਤੇ ਉਹਦਾ ਪੀਣ ਵਾਲੇ ਪਾਣੀ ਵਗੈਰਾ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਖੁਸ਼ੀ-ਖੁਸ਼ੀ ਦੇ ਵਿੱਚ ਗੱਲਾਂ ਦੱਸ ਦਿੱਤੀਆਂ ਕਿ ਕਿਸ ਤਰੀਕੇ ਦੇ ਪ੍ਰਬੰਧ ਨੇ, ਫਸਲ ਕਿਵੇਂ ਵਿਕ ਰਹੀ ਆ, ਫਸਲ MSP ਤੋਂ ਵੀ ਵੱਧ ਰੇਟ ਤੇ ਵਿਕ ਰਹੀ ਆ। ਤਾਂ ਦੂਜੇ ਪਾਸੇ ਕਿਸਾਨਾਂ ਦੀ ਜੇਕਰ ਗੱਲ ਕੀਤੀ ਜਾਵੇ, MSP ਦਾ ਗਰੰਟੀ ਕਾਨੂੰਨ ਬਣਵਾਉਣ ਦੇ ਲਈ ਮੰਗ ਨੂੰ ਲੈ ਕੇ ਲਗਾਤਾਰ ਅੰਦੋਲਨ ਕੀਤੇ ਜਾ ਰਹੇ ਨੇ ਕਿ ਕੇਂਦਰ ਸਰਕਾਰ ਜਿਹੜੀ ਆ ਬਾਕੀ ਫਸਲਾਂ ਦੇ ਉੱਤੇ ਵੀ MSP ਦਾ ਗਰੰਟੀ ਕਾਨੂੰਨ ਬਣਾਵੇ, ਬਾਕੀ ਫਸਲਾਂ ਦੇ ਉੱਤੇ ਵੀ MSP ਦੇਵੇ, ਤਾਂ ਜੋ ਕਿਸਾਨ ਜਿਹੜੀ ਆ ਇਸ ਫਸਲੀ ਚੱਕਰ ਦੇ ਵਿੱਚੋਂ ਨਿਕਲਣ। ਕਣਕ ਤੇ ਝੋਨੇ ਤੋਂ ਇਲਾਵਾ ਵੀ ਕੋਈ ਹੋਰ ਫਸਲ ਦੀ ਖੇਤੀ ਕਿਸਾਨ ਕਰੇ, ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਬਲਕਿ ਕਿਸਾਨਾਂ ਨੂੰ ਚਾਰ ਪੈਸੇ ਬਚਣ, ਮੁਨਾਫਾ ਹੋਵੇ, ਜਿਸ ਦੇ ਨਾਲ ਫਿਰ ਜਿਹੜੇ ਕਰਜ਼ਈ ਕਿਸਾਨ ਨੇ ਉਹ ਆਪਣਾ ਕਰਜ਼ਾ ਉਤਾਰ ਸਕਣ। ਕਿਉਂਕਿ ਹੋਰ ਫਸਲਾਂ ਉਗਾਉਂਦੇ ਨੇ ਕਿਸਾਨ, ਫਿਰ ਉਹਨਾਂ ਨੂੰ ਉਸ ਫਸਲਾਂ ਦੇ ਰੇਟ ਨਹੀਂ ਮਿਲਦੇ। ਕਈ ਵਾਰ ਤਾਂ ਕਹਿੰਦੇ ਜੋ ਫਸਲਾਂ ਲਗਾਈਆਂ ਹੁੰਦੀਆਂ ਨੇ ਉਹਨਾਂ ਦਾ ਇੰਨਾ ਮਾੜਾ ਹਾਲ ਹੋ ਜਾਂਦਾ, ਰੇਹਾਂ ਸਪਰੇਹਾਂ ਲਾ ਕੇ ਕਿਸਾਨ ਕਹਿੰਦੇ ਪੱਲੇ ਤੋਂ ਪੈਸੇ ਪਾਉਂਦੇ ਨੇ, ਜਿਹੜੇ ਆ ਲਗਵਾਈ ਹੁੰਦੀ ਆ ਉਹ ਵੀ ਪੂਰੀ ਨਹੀਂ ਹੁੰਦੀ ਉਹਨਾਂ ਦੀ। ਤਾਂ ਇਸ ਕਦਰ ਕਿਸਾਨ ਫਿਰ ਜਿਹੜੇ ਕਰਜ਼ੇ ਦੀ ਮਾਰ ਹੇਠ ਆ ਜਾਂਦੇ ਨੇ, ਫਿਰ ਆੜ੍ਹਤੀਆਂ ਤੋਂ ਪੈਸੇ ਫੜਦੇ ਨੇ, ਕਰਜ਼ਾ ਚੜ੍ਹ ਜਾਂਦਾ ਉਹਨਾਂ ਕਿਸਾਨਾਂ ਦੇ ਸਿਰ ਦੇ ਉੱਤੇ। ਇਸੇ ਕਰਕੇ ਦੇਸ਼ ਦੇ ਵਿੱਚ ਕਰਜ਼ਈ ਹੋ ਕੇ ਕਿਸਾਨ ਫਿਰ ਕੋਈ ਅਜਿਹਾ ਕਦਮ ਚੱਕ ਲੈਂਦੇ ਨੇ ਜਿਸ ਤੋਂ ਬਾਅਦ ਪਰਿਵਾਰ ਉਹਨਾਂ ਦਾ ਹਮੇਸ਼ਾ ਦੇ ਲਈ ਪਛਤਾਉਂਦਾ ਰਹਿੰਦਾ। ਤਾਂ ਹੁਣ ਜਿਹੜੀ ਆ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਾਰੀਫ ਕਿਸਾਨ ਜ਼ਰੂਰ ਕਰ ਰਹੇ ਨੇ ਕਿ ਮੰਡੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਨੇ। ਤੇ ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਖੁਸ਼ੀ-ਖੁਸ਼ੀ ਦੇ ਵਿੱਚ ਗੱਲਾਂ ਦੱਸ ਦਿੱਤੀਆਂ ਕਿ ਕਿਸ ਤਰੀਕੇ ਦੇ ਪ੍ਰਬੰਧ ਨੇ, ਫਸਲ ਕਿਵੇਂ ਵਿਕ ਰਹੀ ਆ, ਫਸਲ MSP ਤੋਂ ਵੀ ਵੱਧ ਰੇਟ ਤੇ ਵਿਕ ਰਹੀ ਆ। ਤਾਂ ਦੂਜੇ ਪਾਸੇ ਕਿਸਾਨਾਂ ਦੀ ਜੇਕਰ ਗੱਲ ਕੀਤੀ ਜਾਵੇ, MSP ਦਾ ਗਰੰਟੀ ਕਾਨੂੰਨ ਬਣਵਾਉਣ ਦੇ ਲਈ ਮੰਗ ਨੂੰ ਲੈ ਕੇ ਲਗਾਤਾਰ ਅੰਦੋਲਨ ਕੀਤੇ ਜਾ ਰਹੇ ਨੇ ਕਿ ਕੇਂਦਰ ਸਰਕਾਰ ਜਿਹੜੀ ਆ ਬਾਕੀ ਫਸਲਾਂ ਦੇ ਉੱਤੇ ਵੀ MSP ਦਾ ਗਰੰਟੀ ਕਾਨੂੰਨ ਬਣਾਵੇ, ਬਾਕੀ ਫਸਲਾਂ ਦੇ ਉੱਤੇ ਵੀ MSP ਦੇਵੇ, ਤਾਂ ਜੋ ਕਿਸਾਨ ਜਿਹੜੀ ਆ ਇਸ ਫਸਲੀ ਚੱਕਰ ਦੇ ਵਿੱਚੋਂ ਨਿਕਲਣ। ਕਣਕ ਤੇ ਝੋਨੇ ਤੋਂ ਇਲਾਵਾ ਵੀ ਕੋਈ ਹੋਰ ਫਸਲ ਦੀ ਖੇਤੀ ਕਿਸਾਨ ਕਰੇ, ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਬਲਕਿ ਕਿਸਾਨਾਂ ਨੂੰ ਚਾਰ ਪੈਸੇ ਬਚਣ, ਮੁਨਾਫਾ ਹੋਵੇ, ਜਿਸ ਦੇ ਨਾਲ ਫਿਰ ਜਿਹੜੇ ਕਰਜ਼ਈ ਕਿਸਾਨ ਨੇ ਉਹ ਆਪਣਾ ਕਰਜ਼ਾ ਉਤਾਰ ਸਕਣ। ਕਿਉਂਕਿ ਹੋਰ ਫਸਲਾਂ ਉਗਾਉਂਦੇ ਨੇ ਕਿਸਾਨ, ਫਿਰ ਉਹਨਾਂ ਨੂੰ ਉਸ ਫਸਲਾਂ ਦੇ ਰੇਟ ਨਹੀਂ ਮਿਲਦੇ। ਕਈ ਵਾਰ ਤਾਂ ਕਹਿੰਦੇ ਜੋ ਫਸਲਾਂ ਲਗਾਈਆਂ ਹੁੰਦੀਆਂ ਨੇ ਉਹਨਾਂ ਦਾ ਇੰਨਾ ਮਾੜਾ ਹਾਲ ਹੋ ਜਾਂਦਾ, ਰੇਹਾਂ ਸਪਰੇਹਾਂ ਲਾ ਕੇ ਕਿਸਾਨ ਕਹਿੰਦੇ ਪੱਲੇ ਤੋਂ ਪੈਸੇ ਪਾਉਂਦੇ ਨੇ, ਜਿਹੜੇ ਆ ਲਗਵਾਈ ਹੁੰਦੀ ਆ ਉਹ ਵੀ ਪੂਰੀ ਨਹੀਂ ਹੁੰਦੀ ਉਹਨਾਂ ਦੀ। ਤਾਂ ਇਸ ਕਦਰ ਕਿਸਾਨ ਫਿਰ ਜਿਹੜੇ ਕਰਜ਼ੇ ਦੀ ਮਾਰ ਹੇਠ ਆ ਜਾਂਦੇ ਨੇ, ਫਿਰ ਆੜ੍ਹਤੀਆਂ ਤੋਂ ਪੈਸੇ ਫੜਦੇ ਨੇ, ਕਰਜ਼ਾ ਚੜ੍ਹ ਜਾਂਦਾ ਉਹਨਾਂ ਕਿਸਾਨਾਂ ਦੇ ਸਿਰ ਦੇ ਉੱਤੇ। ਇਸੇ ਕਰਕੇ ਦੇਸ਼ ਦੇ ਵਿੱਚ ਕਰਜ਼ਈ ਹੋ ਕੇ ਕਿਸਾਨ ਫਿਰ ਕੋਈ ਅਜਿਹਾ ਕਦਮ ਚੱਕ ਲੈਂਦੇ ਨੇ ਜਿਸ ਤੋਂ ਬਾਅਦ ਪਰਿਵਾਰ ਉਹਨਾਂ ਦਾ ਹਮੇਸ਼ਾ ਦੇ ਲਈ ਪਛਤਾਉਂਦਾ ਰਹਿੰਦਾ। ਤਾਂ ਹੁਣ ਜਿਹੜੀ ਆ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਾਰੀਫ ਕਿਸਾਨ ਜ਼ਰੂਰ ਕਰ ਰਹੇ ਨੇ ਕਿ ਮੰਡੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਨੇ ਤੇ MSP ਤੋਂ ਵੱਧ ਰੇਟ ਤੇ ਫਸਲ ਖਰੀਦੀ ਜਾ ਰਹੀ ਹੈ।
ਫਸਲ ਸਾਨੂੰ ਜੀ 3 ਦਿਨ ਹੋ ਗਏ ਆਇਆਂ ਨੂੰ। ਫਸਲ ਤਾਂ ਵਿਕੀ ਵਰਗੀ ਹੀ ਹੁੰਦੀ ਆ, ਜਦੋਂ ਸਾਫ ਸਫਾਈਆ ਹੋ ਗਿਆ ਨਾਲ ਦੀ ਨਾਲ ਭਰੀ ਜਾਂਦੀ ਆ। ਲੇਬਰ ਦੀ ਤੰਗੀ ਆ ਗਈ, ਲੇਬਰ ਘੱਟ ਆ, ਸਾਫ਼ ਨਹੀਂ ਹੋ ਰਹੀ ਕਣਕ, ਸਫਾਈ ਬਿਨਾਂ ਭਰਦੇ ਹੈ ਨਹੀਂ, ਪ੍ਰਾਈਵੇਟ ਹੀ ਵਿਕ ਰਹੀ ਆ।
ਹੂੰ ਹੂੰ ਓਕੇ, ਕਿੰਨੇ ਕੀ MSP ਤੋਂ ਜ਼ਿਆਦਾ ਵਿਕੀ ਹੈ ਜਾਂ?
ਹਾਂ। MFC ਤੋਂ SP ਤੋਂ ਜ਼ਿਆਦੇ ਆ ਜੀ 5 ਰੁਪਏ।
ਅੱਛਾ, ਜੇਕਰ ਸਹੂਲਤਾਂ ਦੀ ਗੱਲ ਕੀਤੀ ਜਾਵੇ, ਕੀ ਕੋਈ ਸਹੂਲਤਾਂ ਮਿਲ ਰਹੀਆਂ ਨੇ ਜਾਂ ਕੀ?
ਹਾਂ, ਤੁਹਾਨੂੰ 5। ਸਹੂਲਤ ਉਹ ਤਾਂ ਕਾਹਦੀ ਮਿਲਦੀ ਆ ਜੀ, ਪਾਣੀ ਪੂਣੀ ਸਹੀ ਹੈਗਾ ਗਾ, ਲੈਟਰਾਂ ਬਾਕੀ ਆਪਣਾ ਸਾਫ ਆ, ਸਾਰਾ ਕੁਝ ਠੀਕ ਹੈਗਾ।
ਹਾਂ ਹਾਂ ਤੇ ਝਾੜ ਦੀ ਗੱਲ ਕਰ, ਮੌਸਮ ਵੀ ਕਾਫੀ ਹੋ ਰਿਹਾ ਹੈਗਾ, ਝਾੜ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਰਿਹਾ ਝਾੜ?
ਹਾਂ, ਅੱਗੇ ਨਾਲੋਂ ਵਧੀਆ ਹੈਗਾ ਜਾਨੀ। ਝਾੜ ਅੱਗੇ ਨਾਲੋਂ ਵੱਧ ਰਿਹਾ ਜੀ ਥੋੜ੍ਹਾ। ਉਹ ਜੀ ਤੂੜੀ ਗਈ ਸਾਡੀ, ਅਸੀਂ ਤਾਂ ਉੱਥੇ ਹੀ ਨੁਕਸਾਨ ਚ ਹੁਣ ਨਹੀਂ ਤੂੜੀ ਨਹੀਂ ਐਤਕੀ ਕੋਈ ਪੁੱਛ ਰਿਹਾ,
ਅੱਛਾ। ਅੱਛਾ, ਤੂੜੀ ਕੀ ਵਿਕ ਨਹੀਂ ਰਹੀ ਜਾਂ ਕੀ ਹੈ?
ਵਿਕ ਹੀ ਨਹੀਂ ਰਹੀ ਜੀ, ਅੱਗ ਹੀ ਲੱਗਣੀ ਆ, ਤੂੜੀ ਬਣਾਉਣੀ ਨਹੀਂ।
ਅੱਛਾ। ਅੱਛਾ, ਕਾਰਨ ਕੀ ਹੈ ਤੂੜੀ ਨਾ ਵਿਕਣ ਦਾ?
ਕਾਰਨ ਤਾਂ ਇੱਕ ਤਾਂ ਇਹ ਗੰਢਾਂ ਬੰਨ੍ਹਣ ਲੱਗ ਗਏ ਜਿਹੜੀਆਂ ਪਰਾਲੀ ਦੀਆਂ, ਇਹਦੇ ਕਰਕੇ ਫਰਕ ਪਿਆ ਜੀ।
ਅੱਛਾ।
ਇਹ ਮੱਚਣ ਨੂੰ ਇਹ ਜਾਣ ਲੱਗ ਗਈਆਂ ਨਾ ਫੈਕਟਰੀਆਂ ਦੇ ਵਿੱਚ, ਇਹ ਮੱਚਣ ਲੱਗ ਗਈ ਤੇ ਬਾਕੀ ਅਚਾਰ ਪਾਉਣ ਲੱਗ ਗਏ ਅਸੀਂ।